बैंसा साहब वेखन आई जस्ट लर्न अबाउट बेसलेस एलिगेशन मेड बाय अटेंटेड ऑफिसर अगेंस्ट मी एंड माय वाइफ एंड एन एग्जैम्पलरी आईपीएस ऑफिसर विद अ स्पॉटलेस रिकॉर्ड हेस साहब जिन्हें एलिगेशन लाया अमन जो ਔਰ ਇੰਸਪੈਕਟਰ ਐਲੀਗੇਸ਼ਨ ਲਿਖਾ ਰਹੀ ਆ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ ਚਲੋ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਦੇ ਆ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲਬਾਲ ਦਊਗਾ ਮਗਰ ਆ ਆਲ ਦਾ ਰਿਸਪੈਕਟ ਫॉर ਹਿਸ ਵਾਈਫ ਔਰ ਮੈਂ ਕੋਈ ਅਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹ ਜੀ ਗੱਲ ਆਏ ਕਿ ਵਰ ਦਾ ਬੈਨੀਫਿਟ ਆਫ ਡਾਊਟ ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ ਇਹਨਾਂ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ ਮੈਂ ਬੋਲਣ ਬੋਲਣ ਲੱਗਿਆ ਤੇ ਫਿਰ ਮੈਂ ਮਨ ਚੇ ਸੋਚਿਆ ਮੈਂ ਛੱਡੋ ਭਰਾ ਯਾਰ ਕਿਸੇ ਦੀ ਮੇਰੇ ਹਰ ਗ੍ਰੋਥ ਬੈਂਚ ਨਾਲ 86 ਬਕਰੇਵੇਂ 100 ਹੋਲੇ ਇਰੇ ਤਰੋਤਾ ਵੀ ਖਾ ਜਾਂਦਾ ਸਭ ਕੁਝ ਖਾ ਜਾਂਦਾ ਬੰਦਾ ਵੀ ਖਾ ਜਾਂਦਾ ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਬਾਤ ਕਹਿ ਨਹੀਂ ਬੋਲਦਾ ਚਲੋ ਕੱਲ ਤੱਕ ਫਿਰ ਮਾਨਜ ਗੋਇਲ ਸਾਹਿਬ ਨੇ ਟਵੀਟ ਕਰਤਾ ਫਿਰ ਇੱਕ ਹੋਰ ਚੈਨਲ 'ਤੇ ਚੜਾਤੀ ਫਿਰ ਦੂਜੇ ਨੇ ਚੜਾਤੀ ਫਿਰ ਤੀਜੇ ਨੇ ਚੜਾਤੀ ਮਗਰ ਜਦ ਮੈਂ ਇਹਦੀ ਟਵੀਟ ਪੜੀ ਉਦੋਂ ਮੇਰੇ ਤੋਂ ਰਿਆ ਨਹੀਂ ਗਿਆ ਕਿ ਮੈਂ ਕਿੱਦਾ ਝੂਠਾ ਇਹ ਮੋਟੂ ਆ ਵੇਖੋ ਕੀ ਕਹਿ ਰਹੇ ਆ ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆ ਤੇ ਫੇਰ ਬੋਲੂਗਾ ਤੁਹਾਨੂੰ ਜਸਟ ਲਰਨਡ ਅਬਾਊਟ ਬੇਸਲੈਸ ਅਲਿਗੇਸ਼ਨ ਮੇਡ ਬਾਇ ਅ ਟੈਂਟਡ ਆਫੀਸਰ ਅਗੇਂਸਟ ਈਅਨ ਬਾਇ ਬਾਈ ਪਹਿਲਾਂ ਹੀ ਉਹਨੂੰ ਤਾਂ ਟੈਂਟਡ ਕਰਤਾ ਇਨਸਪੈਕਟਰ ਨੇ ਐਨ ਇਨਜੈਂਪਲਰੀ ਆਈਪੀਐਸ ਆਫਸਰ ਵਿਦ ਅ ਸਪੌਟਲੈਸ ਰਿਕਾਰਡ ਆਪ ਦੀ ਘਰ ਦੀ ਨੂੰ ਕਹਿੰਦਾ ਕਿ ਇਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਆ ਕੋਈ ਇਹ ਵੀ ਗੱਲ ਨਹੀਂ ਹੁੰਦੀ ਮੈਂ ਕਹਿੰਦਾ ਮੈਂ ਵੀ ਕਹਿੰਦਾ ਇਮਾਨਦਾਰੀ ਹੋਣੀ ਨਹੀਂ ਮਗਰ ਭਾਈ ਤੂੰ ਤਾਂ ਨਾ ਨਾ ਬੋਲ ਬੀਜੀਪੀ ਬੋਲੇ ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ ਮੈਂ ਆਪ ਮੰਨਦਾ ਮਗਰ ਖਲਕੀ ਘਰ ਵਾਲਾ ਘਰ ਵਾਲੀ ਦੀ ਸ਼ਿਫਟ ਕਰੀ ਜਾਵੇ ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਣਾ ਅੱਗੇ ਉਹ ਵੇਖੋ ਕੀ ਕਹਿੰਦਾ ਕਹਿੰਦਾ ਵੀ ਵਿਲ ਬੀ ਫਾਈਲਿੰਗ ਅ ਡੈਫਰਮੇਸ਼ਨ ਸੂਟ ਐਂਡ ਕਹਿੰਦਾ ਐਜ਼ ਅ ਸੋਲਜਰ ਆਫ ਅਰਮਨ ਏਜਰੀਵਾਨ ਓਨੈਸਟੀ ਇਜ਼ ਮਾਈ ਧਰਮਾ ਉਹਨੇ ਕਿੱਦਾਂ ਓਨੈਸਟ ਆ ਉਹ ਤਾਂ ਉਥੋਂ ਦੀ ਰੇਤ ਦੀਆਂ ਖੱਡਾ ਬੋਲਦੀਆਂ ਨੇ ਰੋਜ਼ ਕੋਲ ਕੋਈ ਦਾ ਕੋਈ ਡਿੱਗ ਜਾਂਦਾ ਕੋਈ ਬੰਦ ਹੋ ਜਾਂਦਾ ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਵੱਜ ਜਾਂਦਾ ਕਹਿੰਦਾ ਪ੍ਰਾਊਡ ਆਫ ਮਾਈ ਵਾਈਫ ਹੂ ਇੰਬੋਡੀਜ਼ ਪ੍ਰੋਫੈਸ਼ਨਲਿਜ਼ਮ ਐਂਡ ਇੰਟੈਗ੍ਰਿਟੀ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦਰੂਥ ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਈ ਹੈ ਤੇ ਹਰਜੋਤ ਸੌ ਪੈ ਫਿਰ ਐ ਕਰ ਕੇਜਰੀ ਆਪਦੀ ਇਨਕੁਆਇਰੀ ਕੌਣ ਕਰ ਰਿਆ ਸੀਬੀਆਈ ਈਡੀ ਤੇ ਸੱਚੇ ਸ਼ਿਕਰਤ ਦਾ ਤਾਂ ਫਿਰ ਇਹੀ ਫੈਸਲਾ ਹੈ ਕਿ ਅੱਜ ਚਿੱਠੀ ਲਿਖ ਦੇ ਵੀ ਭਾਈ ਮੇਰੇ ਤੋਂ ਕੇਜਰੀਆ ਸਾਹਿਬ ਤੋਂ ਬਾਹਲਾ ਚਿਰ ਦੂਰ ਲਿਆ ਨਹੀਂ ਜਾਂਦਾ ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ ਉਹ 20 ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ ਚਾਰ ਤੇ ਆਏ ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ ਮੈਂ ਮੈਂ ਤਾਂ ਧਰਨਾ ਵੇਖ ਲੈ ਗਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਧਰਨਾ ਹੀ ਵੇਖ ਲੈਂਦਾ ਹੱਥਾਂ ਚ ਪੈ ਜੀਦਾ ਕਿ ਮਾਂ ਪਾਲੇ ਤੇਰੇ ਸ਼ਰਾਹੇ ਦਾ ਵੀ ਧਰਨਾ ਵਜਿਆ ਕਿਤੇ ਇੰਦੀਆ ਗੇੜ ਤੇ ਮਾਰਿਆ ਸੀ ਨਾ ਕੋਤੀ ਮਾਰਿਆ ਹੈ ਮਨਨ ਕੇਦਰੀ ਆਲ ਵੀ ਕਹਿੰਦਾ ਹੁਣ ਵਾਹੇ ਜੇ ਚਾਹੀ ਤੇਰੀ ਇਹਦੇ ਚਾਰਕ ਧਰਨੇ ਹੋਰ ਵਾਜਣ ਮੇਰੇ ਅੱਗੇ ਮੈਨਾਂ ਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਤੇ ਭਾਈ ਇਹ ਸਚਾਈ ਜੇ ਸਰਕਾਰ ਤੇ ਤੂੰ ਵਜੀਰ ਹਣ ਉਹ ਤਾਂ ਨਹੀਂ ਲਿਆ ਸਕਦੇ ਕੋਈ ਗੌਰਵ ਆਦਮ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜੀਲ ਚੋਰ ਦੱਸੋ ਉਹਨੇ ਵਿਚਾਰੇ ਨੇ ਵੇਖੋ ਕਹਿ ਸਕਦੇ ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ ਸੀਬੀਆਈ ਤੇ ਕਹਿ ਦੂ ਤੂੰ ਸੱਚਾ ਸਭ ਤੋਂ ਪਹਿਲਾਂ ਥਾੜੀ ਤਾਂ ਮੈਂ ਮਾਰੂ ਆਈ ਜੋਰ-ਜੋਰ ਦੀ ਮਾਰੂ ਕਿ ਇਹ ਵਾਕਿਆ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਏ ਤੋ ਔਰ ਅਗਲੀ ਗੱਲ ਸੁਣ ਲਓ ਇਨੂੰ ਤਾਂ ਹੁਣ ਕਵੀਤ ਦੀ ਛੇਤੀ ਆ ਜਾਂ ਚਿੱਠੀ ਕਦੋਂ ਦੀ ਲਿਖੀ ਆ ਵੇਖੋ ਆ ਮੈਡਮ ਨੇ ਲਿਖਦੀ ਆ ਕਹਿੰਦਾ ਆਈ ਹੰਬਲੀ ਸੰਬਿਟ ਥੈਟ ਔਨ 9 1 2024 ਇਹਨੇ ਚਿੱਠੀ ਲਿਖੀ ਆ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ 7-7 ਮਹੀਨੇ ਪਹਿਲਾਂ ਹੈ ਨਾ 8 ਮੰਥਸ 8 ਮੰਥਸ ਪਹਿਲਾਂ 8 ਮਹੀਨੇ ਦਾ ਕੋ ਸੁੱਤਾ ਪਿਆ ਸੀ 8 ਮਹੀਨੇ ਦੇ ਤੱਕ ਮੈਨੇਜਮੈਂਟ ਚੱਲਦੀ ਸੀ ਕਦੇ ਉਹਨੂੰ ਮਨਾਉਂਦੇ ਸੀ ਉਹ ਰੁਸਦੀ ਸੀ ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦਿਆਂਗੇ ਉਹ ਕੁਛ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਪ ਜਾਣਦਾ ਕੀ ਮਤਲਬ ਇਹ ਕਿ ਕੁਝ ਚੱਲਦਾ ਸਰਕਾਰਾਂ ਮਗਰ ਅਖੀਰ 'ਚ ਜੇ ਤੈਨੂੰ 9 8 ਨਵੰਬਰ ਦੇ ਇਹ ਸਾਰੇ ਕੰਮ ਚੱਲ ਰਿਹਾ ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਂ ਕਹਿੰਦੀ ਆ ਸੀਰੀਅਸ ਅਲਿਗੇਸ਼ਨਸ ਇਟਸ ਅਬਾਊਟ ਫਰਾਡਿੰਗ ਪੀਪਲ ਇਹ ਕਾਲ ਸੈਂਟਰ ਜੋ ਚੱਲਦਾ ਸੀ ਜੋ ਤੁਹਾਨੂੰ ਫੋਨ ਆਉਂਦੇ ਜਿਹਨਾਂ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ 5000 ਲੈ ਕੇ ਕਿਸੇ ਤੋਂ 15000 ਲੈ ਕੇ ਥਿੰਕਿੰਗ अबाउट दैट ਸਾਈਬਰ ਕ੍ਰਾਈਮ ਆ ਮੈਂ ਘਰ ਦੀ ਫੋਟੋ ਬਥੋਰਨਾ ਆ ਜਾ ਕੇ ਆਇਆ ਆ ਬੰਗਿਆ ਜੀ ਜਿਹਦੀ ਬੇਸਮੈਂਟ 'ਚ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ ਉਹ ਵੀਡੀਓ ਬਥੋਰ ਇਹਦਾ ਐਡਰੈਸ ਲਿਖਿਆ ਤੁਸੀਂ ਵੀ ਜਾ ਕੇ ਵੇਖ ਕੇ ਆਇਓ ਇਹਦਾ ਐਡਰੈਸ ਲਿਖਿਆ 500 ਸਕੁਅਰ ਫੁੱਟ ਦਾ ਅਨਕੰਸਟਰਕਟਿਡ ਹਾਊਸ ਕਾਰਨਰ ਹਾਊਸ ਐਟ ਪੀਪੀ 29 ਸੈਕਟਰ 108 ਮੋਹਲੀ ਔਰ ਇਹ ਜਿਹੜਾ ਬੰਦਾ ਹੈ ਇਹ ਮੰਗਲ ਦਾ ਵਿਜੇ ਕਪੂਰੀਆ ਸਾਹਿਬ ਇਹਦੇ ਬਾਰੇ ਅੱਜ ਦੀ ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਅਰਜੋਤ ਬੈਂਕ ਨਾਲ ਬੜਾ ਪਿਆਰ ਹੈ ਔਰ ਇਹ ਨਾਲ ਮਿਲ ਕੇ ਕੋ ਕੰਮ ਆਪਸ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਆ। ਇੰਨਾ ਵੱਡਾ ਸਾਈਬਰ ਫਰਾਡ ਚੱਲ ਰਿਹਾ ਹੋਵੇ। 8-9 ਮਹੀਨੇ ਦੀ ਚਿੱਠੀ ਆ ਡੀਜੀਪੀ ਸਾਹਿਬ ਕੋਲ ਪਈ ਹੋਵੇ। ਡੂ ਯੂ ਐਕਸਪੈਕਟ ਦਾ ਡੀਜੀਪੀ ਟੂ ਡੂ ਜਸਟਿਸ ਟੂ ਜਿਹੜੇ 8-9 ਮਹੀਨਿਆਂ ਚ ਨਹੀਂ ਕਰ ਸਕੇ ਤੁਸੀਂ ਇੱਕ ਮਨਿਸਟਰ ਦੇ ਖਿਲਾਫ ਇੱਕ ਐਸਐਚਓ ਨੇ ਅਲਿਗੇਸ਼ਨਸ ਕਰਤੀਆਂ। ਇਕ ਆਪ ਦੇ ਸੀਨੀਅਰ ਅਫਸਰ ਖਲਾਫ ਕਰਤੀ ਮੈਂ ਕਹਿੰਦਾ ਚਲੋ ਸੱਚੇ ਹੋਣੇ ਮਗਰ ਇਹ ਸੱਚ ਹੈ ਕਿ ਝੂਠਾ ਹੈ ਇਸ ਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ ਕੋਈ ਸੀਬੀਆਈ ਕਰੂ ਕੋਈ ਈਡੀ ਕਰੂ ਫੇਰ ਹੀ ਪਤਾ ਲੱਗੂ ਨਾਟ ਦਾ ਪੰਜਾਬ ਪੁਲਿਸ ਇਟਸੈਲਫ ਜਿਹੜਾ ਇਹ ਤੇ ਰੋਮਾਂਟਿਕ ਹੈ ਰਿਆ ਬੀਬੀ ਸਾਹਿਬ ਬੋਲ ਰਹੀ ਆਲੇ ਹਨ ਮੈਂ ਆਖਾਂ ਮੈਂ ਮੈਂ ਬੈਨੇਫਿਟ ਆਫ ਡਾਊਟ ਦੇਣਾ ਇਸ ਸਤਕਾਰਯੋਗ ਸਾਡੇ ਮਨਿਸਟਰ ਸਾਹਿਬ ਦੀ ਵਾਈਫ ਨੂੰ ਹਾਏ ਬਬੂ ਗੋਚਾ ਜੀ ਤਾਂ ਨਹੀਂ ਠੀਕ ਇਹ ਨਟਕਟਾ ਲਗਰ ਮੈਂ ਉਹਨਾਂ ਨੂੰ ਸਤਿਕਾਰਯੋਗ ਨੇ ਮੈਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦੇਣਾ ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੋ ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੋ ਤੇ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਟਵੀਟ ਵਿਖਾਈ ਯਾਰ ਟਵੀਟ ਕਰ ਆ ਅਟਵੀਟ ਦੇ ਵਿਆਪਤੀ ਕਰ ਦੇ ਜਦ ਇਹਨੇ ਅਖੀਰ ਚ ਕਹਿਤਾ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦਾ ਟਰੂਥ ਤੇ ਫੇਰ ਭਾਈ ਸੱਚ ਤਾਂ ਤਵੇ ਬਾਹਰ ਆਉਣਾ ਜਾਂ ਤਾਂ ਹਾਈ ਕੋਰਟ ਛੂ ਮੋਟੋ ਮੋਟ ਨੋਟਿਸ ਲੈ ਲਵੇ ਕੇਸ ਦਾ ਤੇ ਜਾਂ ਤੁਸੀਂ ਸੀਬੀਆਈ ਨੂੰ ਭੇਜ ਦਿਓ ਤੇ ਲੱਗ ਜੂ ਪਤਾ ਜੇ ਸੱਚੇ ਹੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ ਕੋਈ ਫਸਾਤ ਨਹੀਂ ਚਾਹੇ